ਬ੍ਰਹਮਾ ਵਿਸ਼ਨ ਸਿਰੇ ਤੈ ਅਗਨਤ, ਤਿਨ ਕੋ ਮੋਹ ਭਇਆ ਮਨ ਮਦ ਕਾ। 84 ਲਖ ਜੋਨ ਉਪਾਈ, ਰਿਜਕ ਦੀਆ ਸਭਹੂ ਕੋ ਤਦ ਕਾ। ਸੇਵਕ ਕਾ ਭਰਪੂਰ ਜੁਗ ਜੁਗ, ਵਾਹਿਗੁਰੂ ਤੇਰਾ ਸਭ ਸਦਕਾ। ਵਾਹੋ ਵਾਹੋ ਕਾ ਵੱਡਾ ਤਮਾਸਾ, ਆਪੇ ਹਸੈ ਆਪ ਹੀ ਚਿਤਵੈ, ਆਪੇ ਚੰਦ ਸੂਰ ਪਰਗਾਸਾ। ਆਪੇ ਜਲ ਆਪੇ ਥਲ ਥੰਮਨ, ਆਪੇ ਕੀਆ ਕਟ ਕਟ ਵਾਸਾ। ਆਪੇ ਨਰ ਆਪੇ ਫੁਨ ਨਾਰੀ, ਆਪੇ ਸਾਰ ਆਪ ਹੀ ਪਾਸਾ। ਗੁਰਮੁਖ ਸੰਗਤ ਸਭੈ ਵਿਚਾਰਹੁ, ਵਾਹੋ ਵਾਹੋ ਕਾ ਵੱਡਾ ਤਮਾਸਾ। ਕੀਆ ਖੇਲ ਵੱਡ ਮੇਲ ਤਮਾਸਾ, ਵਾਹਿਗੁਰੂ ਤੇਰੀ ਸਭ ਰਚਨਾ। ਤੋ ਜਲ ਥਲ ਗਗਨ ਪਇਆਲ ਪੂਰ ਰਹਿਆ, ਅੰਮ੍ਰਿਤ ਤੇ ਮੀਠੇ ਜਾ ਕੇ ਵਚਨਾ। ਮਾਨਹਿ ਬ੍ਰਹਮਾਦਿਕ ਰੁਦਰਾਦਿਕ, ਕਾਲ ਕਾ ਕਾਲ ਨਿਰੰਜਨ ਜਚਨਾ। ਗੁਰ ਪ੍ਰਸਾਦ ਪਾਇਆ ਪਰਮਾਰਥ, ਸਤ ਸੰਗਤ ਸੇਤੀ ਮਨ ਖਚਨਾ। ਕੀਆ ਖੇਲ ਵੱਡ ਮੇਲ ਤਮਾਸਾ, ਵਾਹਿਗੁਰੂ ਤੇਰੀ ਸਭ ਰਚਨਾ। ਅਗਮ ਅਨੰਤ ਅਨਾਦ, ਆਦ ਦਿਸ ਕੋਇ ਨ ਜਾਣੈ। ਸਿਵ ਵਿਰੰਚ ਧਰਤ ਆਨ, ਨਿਤਹਿ ਜਿਸ ਵੇਦ ਵਖਾਣਾ। ਨਿਰੰਕਾਰ ਨਿਰਵੈਰ, ਅਵਰ ਨਹੀਂ ਦੂਸਰ ਕੋਈ। ਭੰਜਨ ਘੜਨ ਸਮਥ, ਤਰਨ ਤਾਰਨ ਪ੍ਰਭ ਸੋਈ। ਨਾਨਾ ਪ੍ਰਕਾਰ ਜਿਨ ਜਗ ਕੀਓ, ਜਨ ਮਥੁਰਾ ਰਸਨਾ ਰਸਾ।
ਸ੍ਰੀ ਸਤਨਾਮ ਕਰਤਾ ਪੁਰਖ ਗੁਰ ਰਾਮਦਾਸ ਚਿਤ ਹੈ ਵਸਾ। ਗੁਰੂ ਸਮਰਥ ਗਹਿ ਕਰਿਆ ਧਰੁਵ ਬੁੱਧ ਸੁਮਤ ਸਮਾਰਨ ਕੋ। ਫੁਨ ਧਰਮ ਤੁਜਾ ਫਹਰੰਤ ਸਦਾ ਅਗ ਪੁੰਜ ਤਰੰਗ ਨਿਵਾਰਨ ਕਾ। ਮਥੁਰਾ ਜਨ ਜਾਨ ਕਹੀ ਜੀਅ ਸਾਚ ਸੋ ਔਰ ਕਛੂ ਨਾ ਵਿਚਾਰਨ ਕਾ। ਹਰ ਨਾਮ ਵੋਹਿਥ ਵੱਡੋ ਕਲ ਮੈਂ ਭਵ ਸਾਗਰ ਪਾਰ ਉਤਾਰਨ ਕਾ। ਸੰਤਤ ਹੀ ਸਦ ਸੰਗਤ ਸੰਗ ਸੁਰੰਗ ਰਤੇ ਜਸ ਗਾਵਤ ਹੈ। ਧਰਮ ਪੰਥ ਧਰਿਓ ਧਰਣੀ ਤਦ ਆਪ ਰਹੇ ਲਿਵ ਧਾਰ ਨਾ ਤਾਵਤ ਹੈ। ਮਥੁਰਾ ਭਨ ਭਾਗ ਭਲੇ ਉਨ ਕੇ ਮਨ ਇਛਤ ਹੀ ਫਲ ਪਾਵਤ ਹੈ। ਰਵ ਕੇ ਸੁਤ ਕੋ ਤਿਨ ਤਰਾਸ ਕਹਾ ਜੋ ਚਰਨ ਗੁਰੂ ਚਿਤ ਲਾਵਤ ਹੈ। ਨਿਰਮਲ ਨਾਮ ਸੁਧਾ ਭਰ ਪੂਰਨ ਸ਼ਬਦ ਤਰੰਗ ਪ੍ਰਗਟਤ ਦਿਨ ਆਗਰ। ਗਹਿਰ ਗੰਭੀਰ ਅਥਾਹ ਅਤ ਵੱਡ ਸੁਬਰ ਸਦਾ ਸਭ ਵਿਦ ਰਤਨਾਗਰਾ। ਸੰਤ ਮਰਾਲ ਕਰਹਿ ਕੰਤੂ ਹਲ ਤਿਨ ਜਮ ਤਰਾਸ ਮਿਟਿਓ ਦੁਖ ਕਾਗਰਾ। ਕਲ ਜੁਗ ਦੁਰਤ ਦੂਰ ਕਰਵੇ ਕੋ ਦਰਸ਼ਨ ਗੁਰੂ ਸਗਲ ਸੁਖ ਸਾਗਰ। ਜਾ ਕੋ ਮਨ ਧਿਆਨ ਤਰੈ ਫਿਰਤ ਸਗਲ ਜੁਗ ਕਵਹੁ ਕਾ ਕੋ ਪਾਵੈ ਆਤਮ ਪ੍ਰਗਾਸ ਕਾ। ਵੇਦ ਬਾਣੀ ਸਹਿਤ ਵਿਰੰਚ ਜਸ ਗਾਵੈ ਜਾ ਕਉ ਸਿਵ ਮੁਨ ਗਹਿ ਨ ਜਾਤ ਕਵਲਾਸ ਕਾ। ਜਾ ਕਉ ਜੋਗੀ ਜਤੀ ਸਿਧ ਸਾਧਿਕ ਅਨੇਕ ਤਪ ਜਟਾ ਜੂਟਾ। ਪੇਖ ਕੀਏ ਫਿਰਤ ਉਦਾਸ ਕਾ।
ਸੋ ਤਿਨ ਸਤਿਗੁਰ ਸੁਖ ਪਾਏ ਕਿਰਪਾ ਧਾਰੀ, ਜੀਅ ਨਾਮ ਕੀ ਵਡਾਈ ਦੀ ਗੁਰ ਰਾਮਦਾਸ ਕਾ। ਨਾਮ ਨਿਧਾਨ ਧਿਆਨ ਅੰਤਰਗਤ, ਤੇਜ ਪੁੰਜ ਤਿਹ ਲੋਗ ਪ੍ਰਗਾਸੇ। ਦੇਖਤ ਦਰਸ ਭਟਕ ਭ੍ਰਮ ਭਜਤ, ਦੁਖ ਪਰਹਰ ਸੁਖ ਸਹਿਜ ਵਿਗਾਸੇ। ਸੇਵਕ ਸਿੱਖ ਸਦਾ ਅਤ ਲੁਬਤ, ਅਲ ਸਮੂਹ ਜਿਉ ਕੁਸਮ ਸੁਵਾਸੇ। ਵਿਦਿਆਮਾਨ ਗੁਰ ਆਪ ਥਪਿਓ ਥਿਰ, ਸਾਚੋ ਤਖਤ ਗੁਰੂ ਰਾਮਦਾਸਾ। ਤਾਰਿਓ ਸੰਸਾਰ ਮਾਇਆ ਮਦ ਮੋਹਿਤ, ਅੰਮ੍ਰਿਤ ਨਾਮ ਦਿਓ ਸਮਰੱਥ। ਫੁਨ ਕੀਰਤ ਬੰਤ ਸਦਾ ਸੁਖ ਸੰਪਤ, ਹਿਰਦਿ ਅਰ ਸਿਧ ਨਾ ਛੋਡੇ ਸਾਥ। ਦਾਨ ਵੱਡੋ ਅਤਵੰਤ ਮਹਾਬਲ ਸੇਵਕ ਦਾਸ ਕਹਿਓ ਇਹੋ ਤਥ। ਤਾਹੇ ਕਹਾ ਪਰਵਾਹ ਕਾਹੋ ਕੀ, ਜਾ ਕੈ ਵਸੀਸ ਧਰਿਓ ਗੁਰ ਹੱਥ। ਤੀਨ ਭਵਨ ਭਰਪੂਰ ਰਹਿਓ ਸੋਈ, ਆਪਨ ਸਰਸ ਕਿਓ ਨਾ ਜਗਤ ਕੋਈ। ਆਪਣੇ ਆਪ ਆਪ ਹੀ ਉਪਾਇਓ, ਸੁਰ ਨਰ ਅਸੁਰ ਅੰਤ ਨਹੀਂ ਪਾਇਓ। ਪਾਇਓ ਨਹੀਂ ਅੰਤ ਸੁਰ ਅਸੁਰ ਹੇ ਨਰ, ਗਣ ਗੰਧਰਵ ਖੋਜੰਤ ਫਿਰੇ। ਅਵਿਨਾਸੀ ਅਚਲ ਅਜੋਨੀ ਸੰਪਉ, ਪੁਰਖੋਤਮ ਅਪਾਰ ਪਰਿਆ। ਕਰਨ ਕਾਰਨ ਸਮਰੱਥ ਸਦਾ ਸੋਈ, ਸਰਬ ਜੀਉ ਮਨ ਧਿਆਇਓ। ਸ੍ਰੀ ਗੁਰੂ ਰਾਮਦਾਸ ਜਯੋ ਜੈ ਜਗ ਮਹੇ, ਤੈ ਹਰ ਪਰਮ ਪਦ ਪਾਇਓ। ਸਤਿਗੁਰ ਨਾਨਕ ਭਗਤ ਕਰੀ ਇਕ ਮਨ, ਤਨ ਮਨ ਤਨ ਗੋਬਿੰਦ ਦਿਓ। ਅੰਗਦ ਅਨੰਤ ਮੂਰਤ ਨਿਜ ਧਾਰੀ, ਅਗਮ ਗਿਆਨ ਰਸ ਰਸਿਓ ਹੀਆ।
ਗੁਰ ਅਮਰਦਾਸ ਕਰਤਾਰ ਕੀਓ, ਵਸ ਵਾਹੋ ਵਾਹੋ ਕਰ ਧਿਆਇਓ। ਸ੍ਰੀ ਗੁਰੂ ਰਾਮਦਾਸ ਜਯੋ ਜੈ ਜਗ ਮਹਿ, ਤੈ ਹਰ ਪਰਮ ਪਦ ਪਾਇਓ। ਨਾਰਦ ਧਰੁਵ ਪ੍ਰਹਿਲਾਦ ਸੁਦਾਮਾ, ਭੁਵ ਭਗਤ ਹਰ ਕੇ ਜੋ ਗਣੰ। ਅੰਬਰੀਕ ਜੈ ਦੇਵ ਤ੍ਰਿਲੋਚਨ ਨਾਮਾ, ਅਵਰ ਕਬੀਰ ਪਣੰ। ਤਿਨ ਕਉ ਅਵਤਾਰ ਭਇਓ ਕਲ ਪਿੰਤਰ, ਜਸ ਜਗਤਰ ਪਰ ਛਾਇਓ। ਸ੍ਰੀ ਗੁਰੂ ਰਾਮਦਾਸ ਜਯ ਜੈ ਜਗ ਮਹਿ, ਤੈ ਹਰ ਪਰਮ ਪਦ ਪਾਇਓ। ਮਨਸਾ ਕਰ ਸਿਮਰੰਤ ਤੁਜੈ ਨਰ, ਕਾਮ ਕ੍ਰੋਧ ਮਿਟਿਓ ਜੋ ਤਿਣੰ। ਵਾਚਾ ਕਰ ਸਿਮਰੰਤ ਤੁਜੈ, ਤਿਨ ਦੁਖ ਦਰਿਦਰ ਮਿਟਿਓ ਜੋ ਖਿਣੰ। ਕਰਮ ਕਰ ਤਉ ਦਰਸ ਪਰਸ ਪਾਰਸ ਸਰ, ਬਲ ਭਟ ਜਸ ਗਾਇਓ। ਸ੍ਰੀ ਗੁਰ ਰਾਮਦਾਸ ਜਯੋ ਜੈ ਜਗ ਮਹਿ, ਤੈ ਹਰ ਪਰਮ ਪਦ ਪਾਇਓ। ਜਿਹ ਸਤਿਗੁਰ ਸਿਮਰੰਤ ਨੈਣ ਕੇ, ਤਿਮਰ ਮਿਟਹਿ ਖਿਨਾ। ਜਹ ਸਤਿਗੁਰ ਸਿਮਰੰਥ ਹਿਰਦੈ ਹਰ ਨਾਮ ਦਿਨੋ ਦਿਨਾ। ਜਹ ਸਤਿਗੁਰ ਸਿਮਰੰਥ ਜੀਅ ਕੀ ਤਪਤ ਮਿਟਾਵੈ। ਜਹ ਸਤਿਗੁਰ ਸਿਮਰੰਥ ਰਿੱਧ ਸਿੱਧ ਨਵ ਨਿਧ ਪਾਵੈ। ਸੋਈ ਰਾਮਦਾਸ ਗੁਰ ਬਲ ਭਣ ਮਿਲ ਸੰਗਤ ਧਨ ਧਨ ਕਰਹੁ। ਜਹ ਸਤਿਗੁਰ ਲਗ ਪ੍ਰਭ ਪਾਈਆ, ਸੋ ਸਤਿਗੁਰ ਸਿਮਰਹੁ ਨਰਹੁ। ਜਿਨ ਸ਼ਬਦ ਕਮਾਏ ਪਰਮ ਪਦ ਪਾਇਓ, ਸੇਵਾ ਕਰਤ ਨ ਛੋਡਿਓ ਪਾਸ। ਤਾਤੇ ਗਹੁਰ ਗਿਆਨ ਪ੍ਰਗਟ ਉਜਿਆਰੋ, ਦੁਖ ਦਰਿਦਰ ਅੰਧਿਆਰ ਕੋ ਨਾਸ। ਕਵ ਕੀਰਤ ਜੋ ਸੰਤ ਚਰਨ ਮੁੜ ਲਾਗਹਿ, ਤਿਨ ਕਾਮ ਕ੍ਰੋਧ ਜਮ ਕੋ ਨਹੀਂ ਤਰਾਸ। ਜਿਵ ਅੰਗਦ ਅੰਗ ਸੰਗ ਨਾਨਕ ਗੁਰ, ਤਿਵ ਗੁਰ ਅਮਰਦਾਸ ਕੈ ਗੁਰ ਰਾਮਦਾਸ। ਜਿਨ ਸਤਿਗੁਰ ਸੇਵ ਪਦਾਰਥ ਪਾਇਓ, ਨਿਸਵਾਸੁਰ ਹਰ ਚਰਨ ਨਿਵਾਸ। ਤਾਤੇ ਸੰਗਤ ਸਗਨ ਭਾਏ ਪਉ ਮਾਨਹਿ, ਤੁਮਰੀ ਆਗਰ ਪ੍ਰਗਟ ਸੁਵਾਸ। ਧਰੂ ਪ੍ਰਹਿਲਾਦ ਕਬੀਰ ਤ੍ਰਿਲੋਚਨਾ, ਨਾਮ ਲੈਤ ਉਪਜਿਓ ਜੋ ਪ੍ਰਗਾਸ। ਜਿਹ ਪੇਖਤ ਅਤ ਹੋਏ ਰਹਸ ਮਨ, ਸੋਈ ਸੰਤ ਸਹਾਰ ਗੁਰੂ ਰਾਮਦਾਸ। ਨਾਨਕ ਨਾਮ ਨਿਰੰਜਨ ਜਾਣਿਓ, ਕੀਨੇ ਭਗਤ ਪ੍ਰੇਮ ਲਿਵ ਲਾਈ। ਤਾਤੇ ਅੰਗਦ ਅੰਗ ਸੰਗ ਭਇਓ ਸਾਇਰ, ਤਿਨ ਸ਼ਬਦ ਸੁਰਤ ਕੀ ਨੇਵ ਰਖਾਈ। ਗੁਰ ਅਮਰਦਾਸ ਕੀਆ ਕਥ ਕਥਾ ਹੈ, ਇਕ ਜੀਹ ਕਛ ਕਹੇ ਨ ਜਾਈ। ਸੋਢੀ ਸ੍ਰਿਸ਼ਟ ਸਕਲ ਤਾਰਨ ਕੋ, ਅਬ ਗੁਰ ਰਾਮਦਾਸ ਕੋ ਮਿਲੀ ਵਡਾਈ। ਹਮ ਅਵਗੁਣ ਪਰੇ ਏਕ ਗੁਣ ਨਾਹੀ, ਅੰਮ੍ਰਿਤ ਸਾਡ ਵਿਖਾ ਵਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ। ਇਕ ardas ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ। ਮੋਹ ਮਲ ਵਿਵਸ ਕੀਓ, ਕਾਮ ਗਹੇ ਕੇਸ ਪਛਾੜਿਓ। ਕ੍ਰੋਧ ਖੰਡ ਪ੍ਰਚੰਡ ਲੋਭ ਅਪਮਾਨ ਸਿਉ ਝਾੜਿਓ। ਜਨਮ ਕਾਲ ਕਰ ਜੋੜ, ਹੁਕਮ ਜੋ ਹੋਏ ਸੋ ਮੰਨੈ। ਭਵ ਸਾਗਰ ਬੰਦਿਓ, ਸਿਖ ਤਾਰੇ ਸੁ ਪ੍ਰਸੰਨਾ। ਸਿਰ ਆਤ ਪਤ ਸੱਚ ਸਚੋ ਤਖਤ, ਜੋਗ ਭੋਗ ਸੰਜੁਤ ਬਾਲਾ। ਗੁਰ ਰਾਮਦਾਸ ਸੱਚ ਸਲ ਭਣ, ਤੂੰ ਅਟਲ ਰਾਜ ਪਗ ਦਾਲਾ। ਤੋ ਸਤਿਗੁਰ ਚੌਹ ਜੁਗੀ ਆਪ ਆਪੇ ਪਰਮੇਸ਼ਰ।
ਸੁਰ ਨਰ ਸਾਧਕ ਸਿੱਧ, ਸਿਖ ਸੇਵੰਤ ਤੁਰਹਿ ਤੁਰਾ। ਆਦ ਜੁਗਾਦ ਅਨਾਦ, ਕਲਾ ਧਾਰੀ ਤ੍ਰੈਲੋਹ। ਅਗਮ ਨਿਗਮ ਉਦਰਣ, ਜਰਾ ਜਮਹਿ ਆਰੋਹ। ਗੁਰ ਅਮਰਦਾਸ ਥਿਰ ਥਾਪਿਓ, ਪਰਗਾਮੀ ਤਾਰਨ ਤਰਣ। ਅਗਿਅੰਤਕ ਵਦੈ ਨਾ ਸਲ ਕਵ, ਗੁਰ ਰਾਮਦਾਸ ਤੇਰੀ ਸਰਣਾ। ਸਵਈਏ ਮਹੱਲੇ ਪੰਜਵੇਂ ਕੇ। ਇਕ ਓੰਕਾਰ ਸਤਿਗੁਰ ਪ੍ਰਸਾਦ। ਸਿਮਰੰ ਸੋਈ ਪੁਰਖ ਅਚਲ ਅਵਨਾਸੀ, ਜਿਸ ਸਿਮਰਤ ਦੁਰਮਤ ਮਲ ਨਾਸੀ। ਸਤਿਗੁਰ ਚਰਨ ਕਵਲ ਰਿਦ ਧਾਰੰ, ਗੁਰ ਅਰਜੁਨ ਗੁਣ ਸਹਿਜ ਵਿਚਾਰੰ। ਗੁਰ ਰਾਮਦਾਸ ਘਰ ਕੀਓ ਪਰਗਾਸਾ, ਸਗਲ ਮਨੋਰਥ ਪੂਰੀ ਆਸਾ। ਤੈ ਜਨਮਤ ਗੁਰਮਤਿ ਬ੍ਰਹਮ ਪਛਾਣਿਓ, ਕਲ ਜੋੜ ਕਰ ਸੋ ਜਸ ਵਖਾਣਿਓ। ਭਗਤ ਜੋਗ ਕੋ ਚੈਤਵਾਰ, ਹਰ ਜਨਕ ਉਪਾਇਓ। ਸ਼ਬਦ ਗੁਰੂ ਪਰਕਾਸਿਓ, ਹਰ ਰਸਨ ਵਸਾਇਓ। ਗੁਰੂ ਨਾਨਕ ਅੰਗਦ ਅਮਰ ਲਾਗ, ਉਤਮ ਪਦ ਪਾਇਓ। ਗੁਰ ਅਰਜੁਨ ਘਰ ਗੁਰ ਰਾਮਦਾਸ ਭਗਤ ਉਤਰ ਆਇਓ। ਵਡ ਭਾਗੀ ਉਨ ਮਾਨਿਓ, ਰਿਦ ਸ਼ਬਦ ਵਸਾਇਓ। ਮਨ ਮਾਣਕ ਸੰਤੋਖਿਓ, ਗੁਰ ਨਾਮ ਦ੍ਰਿੜਾਇਓ। ਅਗਮ ਅਗੋਚਰ ਪਾਰ ਬ੍ਰਹਮ ਸਤਿਗੁਰ ਦਰਸਾਇਓ। ਗੁਰ ਅਰਜੁਨ ਘਰ ਗੁਰ ਰਾਮਦਾਸ ਅਨਪਉ ਠਹਿਰਾਇਓ। ਜਨਕ ਰਾਜ ਵਰਤਾਇਆ ਸਤਜੁਗ ਆਲੀਣਾ, ਗੁਰ ਸਬਦੇ ਮਨ ਮਾਨਿਆ, ਅਪਤੀਜ ਪਤੀਣਾ। ਗੁਰ ਨਾਨਕ ਸਚ ਨੀਵ ਸਾਜ, ਸਤਿਗੁਰ ਸੰਗ ਲੈਣਾ। ਗੁਰ ਅਰਜਨ ਘਰ ਗੁਰ ਰਾਮਦਾਸ, ਅਪਰੰਪਰ ਵੀਣਾ। ਖੇਲ ਗੂੜੋ ਕੀਓ ਹਰ ਰਾਏ, ਸੰਤੋਖ ਸਮਾਚਰਿਓ। ਬਿਮਲ ਬੁੱਧ ਸਤਿਗੁਰ ਸਮਾਣੋ, ਆਜੋਨੀ ਸੰਭਵਿਓ ਸੋ ਜਸ ਕਲ ਕਵੀ ਅਣ ਵਖਾਣਿਆ। ਗੁਰ ਨਾਨਕ ਅੰਗਦ ਵਰਿਓ, ਗੁਰ ਅੰਗਦ ਅਮਰ ਨਿਦਾਨ। ਗੁਰ ਰਾਮਦਾਸ ਅਰਜਨ ਵਰਿਓ, ਪਾਰਸ ਪਰਸ ਪਰਮਾਣ। ਸਦ ਜੀਵਨ ਅਰਜਨ ਅਮੋਲ, ਆਜੋਨੀ ਸੰਪੋ। ਪੈ ਪੰਜਨ ਪਰ ਦੁਖ ਨਿਵਾਰ, ਅਪਾਰ ਅਨਭਉ। ਅਗਹ ਗਹਨ ਬ੍ਰਹਮ ਪ੍ਰਾਂਤ ਦਹਨ, ਸੀਤਲ ਸੁਖ ਦਾਤੋ। ਆਸੰਪ ਉਦਵਿਓ ਪੁਰਖ ਪੂਰਨ ਵੇਦਾਤੋ। ਨਾਨਕ ਆਦ ਅੰਗਦ ਅਮਰ, ਸਤਿਗੁਰ ਸ਼ਬਦ ਸਮਾਇਓ। ਧੰਨ ਧੰਨ ਗੁਰੂ ਰਾਮਦਾਸ ਗੁਰ, ਜਿਨ ਪਾਰਸ ਪਰਸ ਮਿਲਾਇਓ। ਜੈ ਜੈਕਾਰ ਜਾਸ ਜਗ ਅੰਦਰ, ਮੰਦਰ ਭਾਗ ਜੁਗਤ ਸਿਵ ਰਹਤਾ। ਗੁਰ ਪੂਰਾ ਪਾਇਓ ਵਡ ਭਾਗੀ, ਲਿਵ ਲਾਗੀ ਮੇਦਨ ਪਰ ਸਹਤਾ। ਭੈ ਪੰਜਨ ਪਰ ਵੀਰ ਨਵਾਰਨ, ਕਲ ਸਹਾਰ ਤੋਹੇ ਜਸ ਵਕਤਾ। ਕੁਲ ਸੋਢੀ ਗੁਰ ਰਾਮਦਾਸ ਤਨ, ਧਰਮ ਤੁਜਾ ਅਰਜਨ ਹਰ ਭਗਤਾ। ਧਰਮ ਧੀਰ ਗੁਰਮਤਿ ਗੰਭੀਰ, ਪਰ ਦੁਖ ਵਿਸਾਰਣ। ਸ਼ਬਦ ਸਾਰ ਹਰ ਸਮ ਉਦਾਰ, ਅਹਮੇਵ ਨਿਵਾਰਣਾ। ਮਹਾਦਾਨ ਸਤਿਗੁਰ ਗਿਆਨ, ਮਨ ਚਾਉ ਨਾ ਹੁਟਾ। ਸਤਵੰਤ ਹਰ ਨਾਮ ਮੰਤਰ, ਨਵ ਨਿਦ ਨਾਨਿ ਖੁੱਟਾ। ਗੁਰ ਰਾਮਦਾਸ ਤਨ ਸਰਬ ਮੈਂ, ਸਹਿਜ ਚੰਦੋਆ ਤਾਣਿਓ।
ਗੁਰ ਅਰਜੁਨ ਕਲ ਉਚਰਾ, ਤਾ ਰਾਜ ਜੋਗ ਰਸ ਜਾਣਿਓ। ਭੈ ਨਿਰਭਉ ਮਾਣਿਓ, ਲਾਖ ਮਹਿ ਅਲਖ ਲਖਾਇਓ। ਅਗਮ ਅਗੋਚਰ ਗਤ ਗੰਭੀਰ, ਸਤਿਗੁਰ ਪਰਚਾਇਓ। ਗੁਰ ਪਰਚਾ ਪਰਵਾਣ, ਰਾਜ ਮਹਿ ਜੋਗ ਕਮਾਇਓ। ਤਨ ਤਨ ਗੁਰ ਤਨ, ਅਪਰ ਸਰ ਸੁਬਰ ਪਰਾਇਓ। ਗੁਰ ਗਮ ਪ੍ਰਮਾਣ ਅਜਰ ਜਰਿਓ, ਸਰ ਸੰਤੋਖ ਸਮਾਇਓ। ਗੁਰ ਅਰਜੁਨ ਕਲ ਉਚਰਾ, ਤਾ ਸਹਜ ਜੋਗ ਨਿਜ ਪਾਇਓ। ਅਮਿਓ ਰਸਨਾ ਵਦਨ ਵਰਦਾਤ, ਅਲਖ ਅਪਾਰ ਗੁਰ ਸੂਰਾ। ਸ਼ਬਦ ਹਉਮੈ ਨਿਵਾਰਿਓ, ਪੰਚਾਹਰ ਨਿਦਲਿਓ। ਸੁਨ ਸਹਜ ਨਿਜ ਕਰ ਸਹਾਰਿਆ। ਹਰ ਨਾਮ ਲਾਗ ਜਗ ਉਦਰਿਓ, ਸਤਿਗੁਰ ਹਿਰਦੈ ਵਸਾਇਓ। ਗੁਰ ਅਰਜੁਨ ਕਲ ਉਚਰਾ, ਤਾ ਜਨ ਕਹੈ ਕਲਸ ਦੀਪਾਇਓ। ਸੋਰਠੇ ਗੁਰ ਅਰਜੁਨ ਪੁਰਖ ਪ੍ਰਮਾਣ, ਪਾਰਥੋ ਚਾਲੈ ਨਹੀਂ। ਨੇਜਾ ਨਾਮ ਨਿਸ਼ਾਨ, ਸਤਿਗੁਰ ਸ਼ਬਦ ਸਵਾਰਿਓ। ਭਵ ਜਲ ਸਾਇਰ ਸੇਤ, ਨਾਮ ਹਰੀ ਕਾ ਬੋਹਿਥਾ। ਤਉ ਸਤਿਗੁਰ ਸੰਹੇਤ, ਨਾਮ ਲਾਗ ਜਗ ਉਦਰਿਓ। ਜਗਤ ਉਦਾਰਨ ਨਾਮ, ਸਤਿਗੁਰ ਤੁਠਾ ਪਾਇਓ। ਅਵ ਨਾਹਿ ਅਵਰ ਸਰ ਕਾਮ, ਵਾਰੰਤਰ ਪੂਰੀ ਪੜੀ। ਜੋਤ ਰੂਪ ਹਰ ਆਪ, ਗੁਰੂ ਨਾਨਕ ਕਹਾਇਓ। ਤਾਂ ਤੇ ਅੰਗਦ ਭਇਓ, ਤਤ ਸਿਉ ਤਤ ਮਿਲਾਇਓ। ਅੰਗਦ ਕਿਰਪਾ ਧਾਰ, ਅਮਰ ਸਤਿਗੁਰ ਥਿਰ ਕੀਆ। ਅਮਰਦਾਸ ਅੰਮ੍ਰਿਤ ਛਤਰ, ਗੁਰ ਰਾਮ ਮਹਿ ਦੀਆ।
ਗੁਰ ਰਾਮਦਾਸ ਦਰਸ਼ਨ ਪਰਸ, ਕਹਿ ਮਥੁਰਾ ਅੰਮ੍ਰਿਤ ਬੈਣਾ। ਮੂਰਤ ਪੰਚ ਪ੍ਰਮਾਣ ਪੁਰਖ, ਗੁਰ ਅਰਜਨ ਪਿਖ ਹੋ ਨੈਣਾ। ਸਤ ਰੂਪ ਸਤਨਾਮ ਸਤ ਸੰਤੋਖ ਧਰਿਓ ਉਰ, ਆਦ ਪੁਰਖ ਪ੍ਰਤੱਖ ਲਿਖਿਓ ਅਛਰ ਮਸਤਕ ਧੁਰਾ। ਪ੍ਰਗਟ ਜੋਤ ਜਗਮਗਾ ਤੇਜ ਭੂ ਮੰਡਲ ਛਾਇਓ। ਪਾਰਸ ਪਰਸ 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 ਗੁਰ ਗੁਰੂ ਕਹਾਇਓ। ਪਨ ਮਥੁਰਾ ਮੂਰਤ ਸਦਾ ਥਿਰ, ਲਾਏ ਚਿਤ ਸਨਮੁਖ ਰਹੋ। ਕਲ ਜੁਗ ਜਹਾਜ ਅਰਜਨ ਗੁਰੂ, ਸਗਲ ਸ੍ਰਿਸ਼ਟ ਲਗ ਵਿਤ ਰਹੋ। ਤਿਹ ਜਨ ਜਾਚਹੁ ਜਗਤਰ ਪਰ, ਜਾਨੀਅਤ ਵਾਸੁਰ ਰੈਨ ਵਾਸ। ਜਾ ਕੋ ਹਿਤ ਨਾਮ ਸਿਉ। ਪਰਮ ਅਤੀਤ ਪਰਮੇਸ਼ੁਰ ਕੈ ਰੰਗ ਰੰਗਿਓ, ਵਾਸਨਾ ਤੇ ਬਾਹਰ ਪੈ ਦੇਖੀਅਤ ਧਾਮ ਸਿਆ। ਅਪਰ ਪਰੰਪਰ ਪੁਰਖ ਸਿਉ ਪ੍ਰੇਮ ਲਾਗਿਓ, ਬਿਨ ਭਗਵੰਤ ਰਸ ਨਾਹੀ ਔਰ ਕਾਮ ਸਿਉ। ਮਥੁਰਾ ਕੋ ਪ੍ਰਭ ਸਰਬ ਮੈਂ ਅਰਜਨ ਗੁਰ, ਭਗਤ ਕਾ ਹੇਤ ਪਾਏ ਰਹਿਓ ਮਿਲ ਰਾਮ ਸਿਆ। ਅੰਤ ਨ ਪਾਵਤ ਦੇਵ ਸਵਾ ਮਨ, ਇੰਦਰ ਮਹਾ ਸਿਵ ਜੋਗ ਕਰੀ। ਪੁਨ ਵੇਦ ਵਿਰੰਚ ਵਿਚਾਰ ਰਹਿਓ, ਹਰ ਜਾਪ ਨ ਛਾਡਿਓ ਏਕ ਕਰੀ। ਮਥੁਰਾ ਜਨ ਕੋ ਪ੍ਰਭ ਦੀਨ ਦਿਆਲ ਹੈ, ਸੰਗਤ ਸ੍ਰੇਸ਼ਟ ਨਿਹਾਲ ਕਰੀ। ਰਾਮਦਾਸ ਗੁਰੂ ਜਗ ਤਾਰਨ ਕਾ, ਗੁਰ ਜੋਤ ਅਰਜੁਨ ਮਾਹੇ ਤਰੀ। ਜਗ ਔਰ ਨ ਜਾਹੇ ਮਹਾ ਤਮ ਮੈਂ, ਅਵਤਾਰ ਉਜਾਗਰ ਆਨ ਕੀਆ। ਤਿਨ ਕੇ ਦੁਖ ਕੋਟਕ ਦੂਰ ਗਏ, ਮਥੁਰਾ ਜਿਨ ਅੰਮ੍ਰਿਤ ਨਾਮ ਪਿਆਓ। ਇਹ ਪਤਤ ਤੇ ਮਤ ਚੂਕਹਿ ਰੇ ਮਨ, ਭੇਦ ਵਿਭੇਦ ਨ ਜਾਣ ਵਿਆਓ। ਪ੍ਰਤਛ ਹਿਰਦੈ ਗੁਰ ਅਰਜਨ ਕੈ, ਹਰ ਪੂਰਨ ਬ੍ਰਹਮ ਨਿਵਾਸ ਲਿਆ। ਜੋ ਲੋ ਨਹੀਂ ਪਾਗਲ ਲਾਰ ਉਦੈ, ਤਵ ਲੋ ਭ੍ਰਮ ਤੇ ਫਿਰਤੇ ਬਹੁਤਾਇਓ। ਕਲ ਘੋਰ ਸਮੁੰਦਰ ਮੈਂ ਬੂਡਤ ਥੇ, ਕਬਹੂ ਮਿਟਹਿ ਨਹੀਂ ਰੇ ਪਛਤਾਇਓ। ਤਤ ਵਿਚਾਰ ਜਹ ਮਥੁਰਾ ਜਗ ਤਾਰਨ, ਕਉ ਅਵਤਾਰ ਬਨਾਇਓ। ਜਪਿਓ ਜਿਨ ਅਰਜੁਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ। ਕਲ ਸਮੁੰਦਰ ਪੈ ਰੂਪ ਪ੍ਰਗਟ ਹਰ ਨਾਮ ਉਦਾਰਨ, ਵਸਹਿ ਸੰਤ ਜਿਸ ਹਿਰਦੈ ਦੁਖ ਦਾਰਿਦਰ ਨਿਵਾਰਨਾ। ਨਿਰਮਲ ਪੇਖ ਅਪਾਰ, ਤਾਸ ਵਿਨ ਅਵਰ ਨ ਕੋਈ। ਮਨ ਵਚ ਜਿਨ ਜਾਣਿਓ, ਭਇਓ ਤੇਹ ਸਮ ਸਰ ਸੋਈ। ਤਰਨ ਗਗਨ ਨਵ ਖੰਡ ਮਹਿ, ਜੋਤ ਸਵਰੂਪੀ ਰਹਿਓ ਭਰ। ਪਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜੁਨ ਪ੍ਰਤਖਿ ਹਰ। ਅਜਾ ਗੰਗ ਜਲ ਅਟਲ, ਸਿੱਖ ਸੰਗਤ ਸਭ ਨਾਵੈ। ਨਿਤ ਪੁਰਾਨ ਵਾਚੀਐ, ਵੇਦ ਬ੍ਰਹਮਾ ਮੁਖ ਗਾਵੈ। ਅਜਾ ਚਵਰ ਸਿਰ ਢੁਲਾ, ਨਾਮ ਅੰਮ੍ਰਿਤ ਮੁਖ ਲਿਓ। ਗੁਰ ਅਰਜੁਨ ਸਿਰ ਛਤਰ, ਆਪ ਪਰਮੇਸ਼ਰ ਦੀਓ।